ਦੁਸਹਿਰੇ ਦਾ ਜਿਹੜਾ ਮੁੱਖ ਤਿਉਹਾਰ ਜਿਹੜਾ ਮਨਾਇਆ ਜਾਂਦਾ ਹਰ ਸਾਲ, ਉਹਦੀ ਆਪਾਂ ਦਰਸ਼ਕਾਂ ਦੇ ਨਾਲ ਗੱਲਬਾਤ ਕਰਾਂਗੇ ਮਮਤਾ ਮੈਡਮ ਉਹਨਾਂ ਨਾਲ, ਜੋ ਸ਼ਿਵ ਸੈਨਾ ਦੇ ਪ੍ਰਧਾਨ ਨੇ। ਅ, ਮੈਡਮ ਜੀ, ਅੱਜ ਜਿਹੜਾ ਬਾਣੇ ਦਾ ਕੱਢਿਆ ਗਿਆ, ਇਹ ਕਿਸ ਇਲਾਕੇ ਦੇ ਵਿੱਚੋਂ ਕੱਢਿਆ ਗਿਆ ਹੈ?
ਹਾਂਜੀ ਭਾਜੀ, ਮੇਰਾ ਨਾਮ ਮਮਤਾ ਆ। ਮੈਂ ਸ਼ਿਵ ਸੈਨਾ ਦੀ ਹਿੰਦੁਸਤਾਨ ਮਹਿੰਗਾ ਬਿਗ ਅ, ਮੈਂ ਮਹਿੰਗਾ ਬਿੱਗ ਦੀ ਪ੍ਰਧਾਨ ਆ ਅਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿੱਦਾਂ ਵੀ ਸਾਡੇ ਬੱਚੇ ਆ, ਹਰ ਸਾਲ ਦੀ ਤਰ੍ਹਾਂ ਕਿ ਇਹਨਾਂ ਤੀਜਾ ਸਾਲ ਲੱਗ ਗਿਆ ਆ, ਕਿ ਇਹਨਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਆ ਇਹਨਾਂ ਬੱਚਿਆਂ ਨੂੰ। ਇਹ ਬਚਪਨ ਤੋਂ ਜਿੱਦਾਂ ਵੀ ਇਹਨਾਂ ਨੂੰ ਆਪਾਂ ਇਹ ਕਹਿੰਦੇ ਕਿ ਸਾਡੇ ਬੱਚੇ ਚਲੋ ਵਧੀਆ, ਮਤਲਬ ਕਿ ਵਧੀਆ ਪਾਸੇ ਨੂੰ ਪਏ ਆ, ਠੀਕ ਨਹੀਂ? ਅਬ ਆਪਾਂ ਹੋਰਨਾਂ ਬੱਚਿਆਂ ਨੂੰ ਵੀ ਇਹੀ ਕਹਿਣਾ ਚਾਹੁੰਦੇ ਆ ਕਿ ਗਲਤ ਪਾਸੇ ਨੂੰ ਨਾ ਜਾਓ, ਨਸ਼ਿਆਂ ਵਿਰੁੱਧ, ਜਿਹੜੇ ਨਸ਼ਿਆਂ ਵੱਲ ਨੂੰ ਨਾ ਜਾਓ, ਕਿ ਇਹਨਾਂ ਕੰਮਾਂ 'ਚ ਪਾਓ, ਇਹਨਾਂ ਬੱਚਿਆਂ ਤੋਂ ਸਿੱਖੋ। ਗਾਂਹ ਤੇ ਗਾਂਹ ਆਪਾਂ ਜਿਹੜੇ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦੇ ਕਿ ਸਾਡੇ ਬੱਚਿਆਂ ਤੋਂ ਹੀ ਸਿੱਖੋ। ਸਾਡੇ ਬੱਚਿਆਂ ਨੂੰ ਸ਼ੁਰੂ ਤੋਂ ਬਚਪਨ ਤੋਂ ਬਹੁਤ ਜ਼ਿਆਦਾ ਸ਼ੌਂਕ ਸੀਗਾ ਕਿ ਅਸੀਂ ਇਹ ਕੰਮ ਕਰਨਾ, ਕਿ ਚਲੋ ਅਸੀਂ ਇਹਨਾਂ ਦੇ ਨਾਲ ਆਪਾਂ ਇਹ ਕਹਿੰਦੇ ਆ ਕਿ ਵੱਧ ਤੋਂ ਵੱਧ ਸਾਰਿਆਂ ਨੂੰ ਆਪਣੇ ਜਿਹੜੇ ਐਨ ਆਰ I ਵੀਰ ਆ, ਜਿਹੜੇ ਸਾਡੇ ਆਪਣੇ ਵੀਰ ਜਿੰਨੇ ਵੀ ਭਰਾ ਆ ਸਾਡੇ, ਆਪਾਂ ਨੌਜਵਾਨ ਸਾਰਿਆਂ ਨੂੰ ਕਹਿੰਦੇ ਆ ਬੱਚਿਆਂ ਨੂੰ ਕਿ ਸਾਡੇ ਬੱਚਿਆਂ ਦੀ ਵੱਧ ਤੋਂ ਵੱਧ ਜ਼ਿਆਦਾ ਸਪੋਰਟ ਕੀਤੀ ਜਾਵੇ, ਠੀਕ ਆ? ਕਿ ਆਪਾਂ ਇਹ ਕਹਿੰਦੇ ਸਾਡੇ ਪੁਰਹੀਰਾਂ ਦੇ ਮੁਹੱਲੇ ਦੇ ਵਿੱਚ ਇਹ ਬੱਚੇ ਆ ਹਰ ਸਾਲ, ਮਤਲਬ ਕਿ ਆ ਬੇਟੇ ਦਾ ਨਾਂ ਕਰਨ ਆ, ਹਰ ਸਾਲ ਦੀ ਤਰ੍ਹਾਂ ਇਹ ਮਤਲਬ ਕਿ ਤੀਜਾ ਸਾਲ ਆ ਇਹਨਾਂ ਨੂੰ ਕਿ ਇਹ ਮਤਲਬ ਕਿ ਆਪਣੀ ਸ਼ੋਭਾ ਯਾਤਰਾ ਜਿਹੜੀ ਹੈ ਇਹ ਕੱਢਦੇ ਆ।
ਤੇ ਇਹ ਸ਼ੋਭਾ ਯਾਤਰਾ ਮੈਡਮ ਪੁਰਹੀਰਾਂ ਦੇ ਵਿੱਚੋਂ ਨਿਕਲ ਕੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਜਾਵੇਗੀ?
ਇਹ ਜਿੱਦਾਂ ਜਾਂਦੀ ਆ ਬ- ਬਸੀ ਹੋ ਗਈ ਆਪਣੇ ਬੀਬੀ ਇੱਧਰ, ਆਪਣੇ ਬੀਬੀ ਦੀ ਪਟੋਰੀ ਇੱਧਰ, ਬੀਬੀ ਦੀ ਪਟੋਰੀ ਹੋ ਗਈ, ਫਿਰ ਆਪਣੇ ਪੂਰੇ ਸ਼ਹਿਰ ਦੇ ਵਿੱਚ ਘੰਟਾ ਘਰ ਪੂਰਾ, ਮਤਲਬ ਕਿ ਸ਼ਹਿਰ ਦੇ ਵਿੱਚ ਘੁੰਮ ਕੇ ਇਹਨਾਂ ਨੇ ਪੇ- ਮਤਲਬ ਕਿ ਪੂਰਾ ਪੁਰਹੀਰਾਂ ਸ਼ਹਿਰ ਆ, ਪੂਰਾ ਸ਼ਹਿਰ ਆਪਣਾ ਕੀ ਕਹਿੰਦੇ ਦੁਸਹਿਰਾ ਗਰਾਊਂਡ ਵੱਲ ਆ, ਇਹਨਾਂ ਨੇ ਮਤਲਬ ਉੱਧਰ ਘੁੰਮ ਕੇ ਮੱਥਾ ਟੇਕ ਕੇ ਫਿਰ ਇਹਨਾਂ ਨੇ ਸ਼ਾਮ ਨੂੰ।
ਤੇ ਸਮਾਪਤੀ ਇੱਥੇ ਹੋਈ ਜਾਂ ਫਿਰ ਸ਼ਹਿਰੀ ਸਮਾਪਤੀ?
ਨਹੀਂ ਨਹੀਂ ਨਹੀਂ, ਇੱਥੇ ਹੋਣੀ ਆ। ਜਿੱਥੋਂ ਆਪਾਂ ਘਰੋਂ ਆਪਾਂ ਤੋਰਾਂਗੇ ਇਹਨਾਂ ਨੂੰ, ਉੱਥੋਂ ਹੀ ਆ ਕੇ ਇੱਥੇ ਸਮਾਪਤੀ ਇੱਥੇ ਹੀ ਹੋਣੀ ਆ।
ਤੇ ਅੱਜ ਬਾਣੇ ਦੇ ਰੂਪ ਦੇ ਵਿੱਚ ਕੱਢਿਆ ਗਿਆ, ਕੀ ਕਹਿਣਾ ਚਾਹੋਗੇ ਤੁਸੀਂ ਦਰਸ਼ਕਾਂ ਨੂੰ?
ਮੇਰਾ ਨਾਮ ਕਰਨ ਹੈ ਜੀ। ਹਰ ਸਾਲ ਆਪਾਂ ਬਾਣੇ ਕੱਢਦੇ ਆ ਜੀ। ਅੱਜ ਐਤਕੀ ਸਾਨੂੰ ਤੀਜਾ ਸਾਲ ਹੈ ਜੀ ਨਾ।
ਉਹ ਦਰਸ਼ਕਾਂ ਨੂੰ ਦੱਸ ਦਈਏ ਕਿ ਬਾਣਿਆਂ ਦਾ ਜਿਹੜਾ ਕੱਢਿਆ ਗਿਆ, ਨੌਜਵਾਨਾਂ ਤੇ ਤੇ ਬੱਚਿਆਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਜਿੱਥੇ ਖੁਸ਼ੀ ਦੀ ਮਨਾਈ ਜਾ ਰਹੀ ਹੈ, ਜਿੱਥੇ ਦੁਸਹਿਰਾ ਜਿਹੜਾ ਹਰ ਸਾਲ ਬੜੀ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ, ਦੂਜੇ ਪਾਸੇ ਅਸੀਂ ਦੱਸ ਦਈਏ ਪੁਰਹੀਰਾਂ ਦੇ ਵਿੱਚ ਵੀ ਜਿਹੜਾ ਅੱਜ ਬਾਣਿਆਂ ਦੇ ਰੂਪ ਦੇ ਵਿੱਚ ਕੱਢਿਆ ਗਿਆ, ਉਹਦੀ ਆਪਾਂ ਗੱਲਬਾਤ ਕਰਾਂਗੇ ਕਿ ਕਿ ਇਹ ਕਿੰਨਵਾਂ ਜਿਹੜਾ ਬਾਣਾ ਕੱਢਿਆ ਗਿਆ। ਮੈਨੂੰ ਕਿੰਨਵਾਂ ਬਾਣਾ ਕੱਢਿਆ ਗਿਆ?
ਇਹ ਤੀਜੇ ਮੈਂ ਇਹਨਾਂ ਨੂੰ ਤੀਸਰਾ ਹੋ ਗਿਆ, ਤੀਸ- ਤੀਸਰਾ ਬਣਾ ਇਹਨਾਂ ਦਾ, ਤੀਜਾ ਸਾਲ ਲੱਗ ਗਿਆ ਇਹਨਾਂ ਨੂੰ। ਕਿ ਆਪਾਂ ਇਹ ਕਹਿੰਦੇ ਵੱਧ ਤੋਂ ਵੱਧ ਸਾਡੇ ਬੱਚਿਆਂ ਦੀ ਸਪੋਰਟ ਕੀਤੀ ਜਾਵੇ ਅਗਲੇ ਸਾਲ ਤੱਕ, ਕਿ ਇਹ ਵੱਧ ਤੋਂ ਵੱਧ ਜ਼ਿਆਦਾ ਮਤਲਬ ਕਿ ਤਰੱਕੀ ਕਰਨ, ਵਧੀਆ ਤਰੱਕੀ ਕਰਨ, ਆਪਾਂ ਇਹ ਕਹਿਣਾ ਚਾਹੁੰਦੇ ਹਾਂ ਬਸ।
ਸਰ ਤਸਵੀਰਾਂ ਸਾਂਝੀਆਂ ਕਰਨਾ ਕਿ ਬਾਣਿਆਂ ਨੂੰ ਲੈ ਕੇ ਅੱਜ ਤਿਉਹਾਰ ਜਿਹੜਾ ਬੜੀ ਉਤਸ਼ਾਹ ਦੇ ਨਾਲ ਦੁਸਹਿਰਾ ਮਨਾਇਆ ਜਾ ਰਿਹਾ। ਹੋਰ ਵੀ ਆਪਾਂ ਦਰਸ਼ਕਾਂ ਨਾਲ ਗੱਲਬਾਤ ਅਹ ਮੈਨੂੰ ਕੀ ਕਹਿਣਾ ਚਾਹੋਗੇ ਦੁਸਹਿਰੇ ਬਾਰੇ ਤੁਸੀਂ?
ਸੋ
ਸਾਡੇ ਬੱਚੇ ਦੀ ਸਪੋਰਟ ਕੀਤੀ ਜਾਵੇ, ਇਹਨਾਂ ਨੂੰ ਇਹ ਗਾਂਹ ਤੋਂ ਜ਼ਿਆਦਾ ਹੀ ਵਧੀਆ ਕੱਢਣ।
ਕਿਸ ਤਰ੍ਹਾਂ ਦੀ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ ਜਿਸ ਤਰ੍ਹਾਂ ਅੱਜ ਦੁਸਹਿਰੇ ਦੇ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਸਾਡੇ ਬੱਚੇ ਵਧੀਆ ਚੀਜ਼ ਨੂੰ ਲੱਗੇ ਪਏ, ਵਧੀਆ ਲਗਨ ਲਾ ਉਹਨਾਂ ਦੀ, ਕਿ ਨਸ਼ਿਆਂ ਤੋਂ ਦੂਰ ਆ ਕੇ ਇੱਦਾਂ ਦੇ ਕੰਮਾਂ ਦੇ ਵਿੱਚ ਵਧੀਆ ਵਾ।
ਛੋਟੂ, ਕੀ ਕਹਿਣਾ ਚਾਹੋਗੇ ਦੁਸਹਿਰੇ ਬਾਰੇ ਅੱਜ?
ਵਧੀਆ।
ਮੁਬਾਰਕਾਂ ਦੇਣਾ ਚਾਹੋਗੇ ਦਰਸ਼ਕਾਂ ਨੂੰ?
ਅੰਕਿਤ, ਤੂੰ ਵੀ ਬੋਲ ਦੇ, ਤੂੰ ਕਿ ਸਾਨੂੰ ਬਹੁਤ ਖੁਸ਼ੀ ਆ, ਤੂੰ ਕਹਿ ਕਹਿ ਦੋ।
ਹਾਂਜੀ।
ਸੋ ਦਰਸ਼ਕਾਂ ਨੂੰ ਦੱਸ ਦਈਏ ਕਿ ਬੱਚਿਆਂ ਦੇ ਵਿੱਚ ਦੀ ਉਤਸ਼ਾਹ ਦੇਖਣ ਨੂੰ ਮਿਲਿਆ, ਜਿੱਥੇ ਆਪਾਂ ਹੋਰ ਦੀ ਗੱਲਬਾਤ ਕਰਾਂਗੇ। ਅ, ਬੱਚਾ, ਅੱਜ ਦੁਸਹਿਰਾ ਆ, ਕੀ ਕਹਿਣਾ ਚਾਹੋਗੇ ਤੁਸੀਂ?
ਸਾਨੂੰ ਬਹੁਤ ਜ਼ਿਆਦਾ ਤੂੰ ਖੁਸ਼ੀ ਆ, ਕਹਿ ਦੋ।
ਸਾਡੀ ਸਾਨੂੰ ਬਹੁਤ ਖੁਸ਼ੀ ਹੈ।
ਬਹੁਤ ਖੁਸ਼ੀ ਆ ਸਰ।
ਸੋ ਬਹੁਤ ਜ਼ਿਆਦਾ ਛੋਟੇ ਛੋਟੇ ਬੱਚਿਆਂ ਵਾਲੇ, ਦੋ ਦੋ ਤਿੰਨ ਤਿੰਨ ਸਾਲ ਦੇ, ਜਿਨ੍ਹਾਂ ਦੇ ਵਿੱਚ ਦੁਸਹਿਰਾ ਜਿਹੜਾ ਬੜੀ ਧੂਮ ਤੇ ਧਾਮ ਨਾਲ ਮਨਾਇਆ ਜਾ ਰਿਹਾ, ਜਿੱਥੇ ਉਤਸ਼ਾਹ ਦੀਆਂ ਜਿਹੜੀਆਂ ਖੁਸ਼ੀਆਂ ਦੀ ਦੇਖਣ ਨੂੰ ਮਿਲੀਆਂ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਪੁਰਹੀਰਾਂ ਵਾਰਡ ਨੰਬਰ ਵੀਹ ਤੋਂ। ਵਾਰਡ ਨੰਬਰ ਵੀਹ ਦੇ ਵਿੱਚ ਉਹਦੀ ਆਪਾਂ ਗੱਲਬਾਤ ਕਰਾਂਗੇ, ਕਿਹੜੀ ਸੰਸਥਾ ਵੱਲੋਂ ਕੱਢਿਆ ਗਿਆ, ਕਿਹੜੀ ਸੰਸਥਾ ਵੱਲੋਂ ਕੱਢਿਆ ਗਿਆ ਅੱਜ ਪ੍ਰੋਗਰਾਮ?
ਸ਼੍ਰੀ ਸ਼੍ਰੀ ਰਾਮ ਮੰਗਲ ਮੂਰਤੀ।
ਤੇ ਇਹ ਰਾਮ ਮੂਰਤੀ ਮੰਗਲ ਦੇ ਜਿਹੜੇ ਮੇਨ ਪ੍ਰੈਜ਼ੀਡੈਂਟ ਕੌਣ ਆ?
ਮੈਂ ਜੀ ਕਰਨ।
ਸੋ ਕਰਨ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਕੱਢਿਆ ਜਾ ਰਿਹਾ। ਹੋਰ ਦੀ ਆਪਾਂ ਗੱਲਬਾਤ, ਮੈਡਮ ਹੋਰ ਕੀ ਕਹਿਣਾ ਚਾਹੋਗੇ ਤੁਸੀਂ ਦਰਸ਼ਕਾਂ?
ਹੋਰ ਆਪਾਂ ਬਸ ਭਾਜੀ ਕੁਛ ਨਹੀਂ ਕਹਿਣਾ ਚਾਹੁੰਦੇ। ਆਪਾਂ ਇਹ ਕਹਿੰਦੇ ਕਿ ਸਾਡੀ ਵੱਧ ਤੋਂ ਵੱਧ ਸਾਡੇ ਬੱਚਿਆਂ ਦੀ ਸਪੋਰਟ ਕੀਤੀ ਜਾਵੇ, ਕਿ ਸਾਡੇ ਬੱਚਿਆਂ ਨੂੰ ਬਹੁਤ ਜ਼ਿਆਦਾ ਚਾਅ ਆ। ਬਚਪਨ ਤੋਂ ਇਹਨਾਂ ਨੇ ਇਹੀ ਲਗਨ ਲਗਾਈ ਆ ਕਿ ਅਸੀਂ ਬਾਣੇ ਕੱਢਾਂਗੇ। ਬਚਪਨ ਤੋਂ ਇਹਨਾਂ ਨੇ ਪਹਿਲਾਂ ਬਹੁਤ ਹਲਕੇ, ਮਤਲਬ ਛੋਟੇ ਗੱਤਿਆਂ ਦੇ ਬਣਾਏ ਸੀ। ਉਸ ਤੋਂ ਬਾਅਦ ਇਹਨਾਂ ਨੇ ਹੌਲੀ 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 ਇੱਥੇ ਤੱਕ ਪਹੁੰਚੇ ਆ, ਸਾਡੇ ਪੀ ਓ ਪੀ ਤੱਕ ਪਹੁੰਚ ਗਏ ਸਾਡੇ ਬੱਚੇ। ਆਪਾਂ ਕਹਿੰਦੇ ਗਾਂਹ ਤੱਕ ਵੀ ਇਹ ਤਰੱਕੀ ਕਰਨ, ਤਰੱਕੀ ਕਰਨ। ਸਾਨੂੰ ਵੱਧ ਤੋਂ ਵੱਧ ਇਹਨਾਂ ਦੀ ਸਪੋਰਟ ਚਾਹੀਦੀ, ਬੱਚੇ ਸਾਨੂੰ ਸਾਡੀ ਕੋਈ ਸਪੋਰਟ ਕਰੇ ਬੱਚਿਆਂ ਦੀ।
ਸੋ ਦਰਸ਼ਕਾਂ ਨੂੰ ਦੱਸ ਦਈਏ ਕਿ ਐਨ ਆਰ ਆਈ ਜਾਂ ਹਿੰਦੂ ਸੰਗਠਨ ਭਾਈਚਾਰਾ ਜਿਹੜਾ ਹੈਗਾ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਜਿਹੜਾ ਬਾਣਿਆਂ ਦੇ ਰੂਪ ਦੇ ਵਿੱਚ ਅੱਜ ਪੋਰੀਨਾ ਵਾਰਡ ਨੰਬਰ ਵੀਹ ਦੇ ਵਿੱਚ ਕੱਢਿਆ ਗਿਆ, ਜੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਨੇ। ਉਹਨਾਂ ਨੇ ਸਪੋਰਟ ਦੀ ਮੰਗ ਕੀਤੀ ਹੈ ਹਿੰਦੂ ਸੰਗਠਨਾਂ ਦੀ, ਬਾਰ-ਬਾਰ ਅਪੀਲ ਕੀਤੀ ਜਾਂਦੀ ਹੈ, jan punjabi news ਜਾਂ ਐਨ ਆਰ ਆਈ ਸਾਥੀਆਂ ਦੀ ਅਪੀਲ ਕੀਤੀ ਜਾਂਦੀ ਹੈ ਕਿ ਇਸ ਸੰਸਥਾ ਨੂੰ ਜ਼ਰੂਰ ਸਪੋਰਟ ਕੀਤੀ ਜਾਵੇ। ਹੁਣ ਉਹਨਾਂ ਦੇ ਆਪਣਾ ਕੰਟੈਕਟ ਨੰਬਰ ਦੀ ਜਾਣਾਂਗੇ, ਆਪਣਾ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ।
ਚੁਰਾਨਵੇਂ ਛੇ ਸੌ ਸੰਤਾਲੀ ਚੁਰਾਸੀ ਦੋ ਉਨਾਸੀ।
ਇੱਕ ਵਾਰ ਹੋਰ ਬੋਲ ਦਿਓ ਦਰਸ਼ਕਾਂ ਨੂੰ।
ਚੁਰਾਨਵੇਂ ਛੇ ਸੌ ਸੰਤਾਲੀ ਚੁਰਾਸੀ ਦੋ ਉਨਾਸੀ।
ਸੋ ਦਰਸ਼ਕਾਂ ਨੂੰ ਦੱਸ ਦਈਏ ਕਿ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ। ਮੈਡਮ, ਹੋਰ ਕੀ ਕਹਿਣਾ ਚਾਹੋਗੇ ਤੁਸੀਂ ਦਰਸ਼ਕਾਂ ਨੂੰ?
ਮੈਂ ਬਸ ਇਹੀ ਕਹਿਣਾ ਚਾਹੁੰਦੀ ਸੀਗੀ ਬਸ ਕਿ ਸਾਡੇ ਬੱਚਿਆਂ ਦੀ ਸਪੋਰਟ ਕੀਤੀ ਜਾਵੇ ਬਸ।
ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਪੂਰੀ ਵਾਰਡ ਨੰਬਰ ਵੀਹ ਤੋਂ। ਢੋਲ ਚੰਗੀ ਤਰ੍ਹਾਂ ਵਜਾ ਦਿਓ, ਵਧੀਆ ਲੱਗਦਾ। ਸੋ ਲਗਾਤਾਰ ਜਿਹੜਾ ਖੁਸ਼ੀ ਦਾ ਜਿਹੜਾ ਮਾਹੌਲ ਦੇਖਣ ਨੂੰ ਮਿਲਿਆ, ਜਿੱਥੇ ਬੱਚਿਆਂ ਦੇ ਵਿੱਚ ਜਿਹੜਾ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ, ਖੁਸ਼ੀਆਂ ਦੀ ਮਨਾਈ ਜਾ ਰਹੀ ਹੈ, ਜਿੱਥੇ ਅੱਜ ਢੋਲ ਦੇ ਰੂਪ ਦੇ ਵਿੱਚ ਬਾਣਿਆਂ ਦਾ ਜਿਹੜਾ ਕੱਢਿਆ ਜਾ ਰਿਹਾ ਲੋ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਿਹਾ ਵਾਰਡ ਨੰਬਰ ਵੀਹ ਤੋਂ, ਜਿੱਥੇ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਸੋ ਲਗਾਤਾਰ ਤਸਵੀਰਾਂ ਦੇਖ ਰਹੇ ਤੁਸੀਂ ਪੁਰਨ ਜਿਹੜਾ ਵਾਰਡ ਨੰਬਰ ਤੋਂ, ਜਿੱਥੇ ਅਹ, ਖੁਸ਼ੀ ਦੀ ਮਨਾਈ ਜਾ ਰਹੀ ਹੈ, ਜਿੱਥੇ ਭੰਗੜੇ ਦੀ ਮਨਾਈ ਜਾ ਰਹੀ ਹੈ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਵਾਰਡ ਨੰਬਰ ਵੀਹ ਦੇ ਵਿੱਚ ਸ਼ਿਵ ਸੈਨਾ ਦੇ ਮਮਤਾ ਮੈਡਮ ਤੇ ਹੋਰ ਜਿਹੜੇ ਆ ਅਹ, ਮੈਡਮਾਂ ਵੱਲੋਂ ਜੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਆ ਕਿ ਭਾਰੀ ਉਤਸ਼ਾਹ ਜਿੱਥੇ ਖੁਸ਼ੀ ਮਨਾਈ ਜਾ ਰਹੀ ਹੈ, ਜਿੱਥੇ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਪੂਰੀ ਵਾਰਡ ਨੰਬਰ ਵੀਹ ਤੋਂ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.